ludhiana ਤੋਂ ਇੱਕ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸੀ ਕਿ ਅਦਾਲਤ ਦੇ ਵੱਲੋਂ ਅ, ਇੱਕ ਦੋਸ਼ੀ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ Cheque Bounce ਮਾਮਲੇ ਦੇ ਵਿੱਚ। ਪੂਰਾ ਮਾਮਲਾ ਕੀ ਹੈ, ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝਾ ਕਰ ਰਹੇ ਹਾਂ। ਦੱਸੀਏ ਕਿ ਅ, ਜੋ ਜੁਡੀਸ਼ੀਅਲ ਮੈਜਿਸਟ੍ਰੇਟ ਸਿਮਰਨਦੀਪ ਸਿੰਘ ਸੋਹੀ ਦੀ ਅਦਾਲਤ ਦੇ ਵੱਲੋਂ ਇੱਕ ਸ਼ਖਸ ਜੋ ਕਿ ਅ, ਗਿੱਲ ਰੋਡ ਮਿਲਰਗੰਜ ਦੇ ਅ, ਵਿੱਚ ਰਹਿਣ ਵਾਲਾ ਹੈ, ਜਿਸ ਦੀ ਇੱਕ ਕੰਪਿਊਟਰ ਕੰਪਨੀ ਕੰਪਨੀ ਹੈ, ਜੋ ਕਿ ਦਿਨੇਸ਼ ਕੁਮਾਰ ਗੁਪਤਾ ਨਾਮਕ ਵਿਅਕਤੀ ਹੈ, ਉਸ ਨੂੰ ਦੋ ਸਾਲ ਦੀ ਸਜ਼ਾ ਜੋ ਸੁਣਾਈ ਗਈ ਹੈ Cheque Bounce ਮਾਮਲੇ ਦੇ ਵਿੱਚ। ਸ਼ਿਕਾਇਤਕਰਤਾ ਜੋ ਕਿ ਇੱਕ ਕੰਪਨੀ ਦੇ ਮਾਲਕ ਨੇ, ਲਿਓ ਟ੍ਰੇਡਰਜ਼ ਅ, ਜੋ ਕਿ ਉਹਨਾਂ ਦੀ ਕੰਪਨੀ ਹੈ, ਪੁਨੀਤ ਸਾਹਨੀ ਨਾਮ ਦਾ ਇੱਕ ਵਿਅਕਤੀ ਹੈ, ਉਸਨੇ ਇਹ ਮਾਮਲਾ ਦਰਜ ਕਰਾਇਆ ਸੀ ਕਿ ਇੱਕ ਅ, ਵਿਅਕਤੀ ਹੈ ਜੋ ਉਸਦਾ ਪਰਿਜਨ ਹੀ ਹੈ, ਜਿਸ ਨੇ ਉਸ ਤੋਂ ਕੁਝ ਸਮੇਂ ਪਹਿਲਾਂ ਦਸ ਲੱਖ ਰੁਪਏ ਉਧਾਰ ਲਏ ਸੀ। ਅ, ਮਾਮਲਾ ਪੂਰਾ ਇਹ ਹੈ ਕਿ ਜੋ ਦਿਨੇਸ਼ ਕੁਮਾਰ ਗੁਪਤਾ ਵਾ, ਉਸਨੇ ਆਪਣੇ ਵਪਾਰ ਵਿੱਚ ਵਾਧਾ ਕਰਨ ਦੇ ਲਈ ਲਿਓ ਟ੍ਰੇਡਰਸ ਨਾਮ ਦੀ ਕੰਪਨੀ ਦੇ ਮਾਲਕ ਤੋਂ ਦਸ ਲੱਖ ਰੁਪਏ ਉਧਾਰ ਲਿੱਤੇ ਸੀ। ਪੈਸੇ ਆ ਦੋ ਕਿਸ਼ਤਾਂ ਦੇ ਵਿੱਚ ਦਿੱਤੇ ਗਏ ਸੀ, ਤਿੰਨ ਲੱਖ ਅਤੇ ਸੱਤ ਲੱਖ ਰੁਪਇਆ, ਅਤੇ ਉਧਾਰ ਪੈਸੇ ਸੀ, ਯਾਨੀ ਕਿ ਵਾਪਸ ਕਰਨੇ ਸੀ। ਪਰ ਕੁਝ ਸਮੇਂ ਬਾਅਦ ਜਦ ਅ, ਪੈਸੇ ਵਾਪਸ ਮੰਗੇ ਗਏ ਪੁਨੀਤ ਸਾਹਨੀ ਦੇ ਵੱਲੋਂ ਅ, ਤਾਂ ਪੈਸੇ ਹੈ ਜੋ ਕਿ ਅ, ਉਸ ਦੇ ਵੱਲੋਂ ਨਹੀਂ ਲੌਟਾਏ ਗਏ ਅਤੇ ਅ, ਕੁਝ ਸਮੇਂ ਬਾਅਦ ਗੱਲਬਾਤ ਹੋਣ ਤੋਂ ਬਾਅਦ ਜੋ ਕਿ ਪੈਸੇ ਹੈ ਅ, ਲੌਟਾਉਣ ਦੀ ਗੱਲ ਹੁੰਦੀ ਆ ਤੇ ਦੋ ਚੈੱਕ ਦਿੱਤੇ ਜਾਂਦੇ ਨੇ। ਦੋ ਚੈੱਕ ਜੋ ਕਿ ਬਾਅਦ ਦੇ ਵਿੱਚ ਬਾਉਂਸ ਹੋ ਜਾਂਦੇ ਨੇ ਔਰ ਬਾਉਂਸ ਹੋਣ ਤੋਂ ਬਾਅਦ ਚੈੱਕ ਤਾਂ ਕਾਨੂੰਨੀ ਨੋਟਿਸ ਵੀ ਹੈ ਜੋ ਕਿ ਦਿਨੇਸ਼ ਕੁਮਾਰ ਗੁਪਤਾ ਨੂੰ ਭੇਜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦ ਗੱਲ ਬਣਦੀ ਨਹੀਂ ਦਿਖਾਈ ਦਿੰਦੀ ਹੈ ਅ, ਤਾਂ ਅਦਾਲਤ ਦਾ ਰੁਖ ਕੀਤਾ ਜਾਂਦਾ ਹੈ। ਦੱਸੀਏ ਕਿ ਪੁਨੀਤ ਸਾਹਨੀ ਨਾ ਸਾਹਨੀ ਨਾਮ ਦਾ ਜੋ ਵਿਅਕਤੀ ਹੈ, ਸ਼ਿਕਾਇਤ ਕਰਤਾ ਹੈ, ਉਸ ਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਜਾਂਦਾ ਹੈ। ਪੂਰੀ ਜਾਂਚ ਪੜਤਾਲ ਹੁੰਦੀ ਹੈ ਤੇ ਬਾਅਦ ਦੇ ਵਿੱਚ ਇਹ ਸਿੱਟਾ ਨਿਕਲਦਾ ਹੈ ਅ, ਕਿ ਚੈੱਕ ਬਾਉਂਸ ਹੁੰਦੇ ਨੇ। ਪਹਿਲਾ Cheque Bounce ਹੁੰਦਾ ਹੈ ਕਿਉਂਕਿ ਬੈਂਕ ਦੇ ਵਿੱਚ ਤੈਅ ਰਾਸ਼ੀ ਹੈ ਜੋ ਪੈਸੇ ਹੈ ਨਹੀਂ ਹੁੰਦੇ। ਅ, ਉਸ ਤੋਂ ਬਾਅਦ ਦੂਸਰਾ Cheque Bounce ਹੋ ਜਾਂਦਾ ਹੈ ਕਿਉਂਕਿ ਅ, ਜੋ ਕਿ ਉਸ ਅ, ਬੈਂਕ ਖਾਤਾ ਹੈ ਜੋ ਬੰਦ ਹੁੰਦਾ ਵੈ। ਦੋਨੋਂ Cheque Bounce ਹੋ ਜਾਂਦੇ ਨੇ, ਜਾਂਚ ਪੜਤਾਲ ਹੁੰਦੀ ਆ ਤੇ ਅਦਾਲਤ ਦੇ ਵੱਲੋਂ ਅ, ਜੋ ਕਿ ਦੋਸ਼ੀ ਨੂੰ ਦਿਨੇਸ਼ ਕੁਮਾਰ ਗੁਪਤਾ ਨੂੰ ਦੋ ਸਾਲ ਦੀ ਸਜ਼ਾ ਵੈ ਸੁਣਾਈ ਜਾਂਦੀ ਹੈ Cheque Bounce ਮਾਮਲੇ ਦੇ ਵਿੱਚ। ਸੋ ਇਸ ਦੇ ਵਿੱਚ ਅਦਾਲਤ ਨੇ ਜੋ ਕਿ ਅ, ਦੋਸ਼ੀ ਹੈ ਅ, ਕਰਾਰ ਕੀਤਾ ਵਾ ਦਿਨੇਸ਼ ਕੁਮਾਰ ਗੁਪਤਾ ਨੂੰ, ਅ, ਪਰ ਦਿਨੇਸ਼ ਕੁਮਾਰ ਗੁਪਤਾ ਦਾ ਕੀ ਕਹਿਣਾ ਵਾ, ਉਹਨਾਂ ਦਾ ਪੱਖ ਵੀ ਹੈ ਜੋ ਕਿ ਤੁਹਾਨੂੰ ਦੱਸ ਦਿੰਦੇ ਆ। ਸੋ ਦੱਸ ਦਈਏ ਕਿ ਅ, ਦਿਨੇਸ਼ ਕੁਮਾਰ ਗੁਪਤਾ ਦਾ ਕਹਿਣਾ ਹੈ ਕਿ ਜੋ ਚੈੱਕ ਵਾ ਉਹ ਸਿਕਿਉਰਿਟੀ ਦੇ ਪਰਪਸ ਲਈ ਦਿੱਤੇ ਗਏ ਸੀ ਅਤੇ ਉਹਨਾਂ ਦੀ ਦੁਰਵਰਤੋਂ ਕੀਤੀ ਗਈ ਹੈ। ਸੋ ਇਹ ਦੋ ਚੈੱਕ ਹੈ ਜੋ ਕਿ ਉਹਨਾਂ ਵੱਲੋਂ ਦਿੱਤੇ ਗਏ ਸੀਗੇ। ਦੋਨੋਂ ਪੱਖਾਂ ਦੀ ਅ, ਦਲੀਲਾਂ ਨੇ ਜੋ ਕਿ ਮਾਨਯੋਗ ਅਦਾਲਤ ਨੇ ਸੁਣੀਆਂ ਨੇ, ਜਿਸ ਦੇ ਵਿੱਚ ਕਿ ਅ, ਜੋ ਅ, ਕੰਪਿਊਟਰ ਕੰਪਨੀ ਦੇ ਮਾਲਕ ਨੇ, ਉਹਨਾਂ ਨੇ ਕਿਹਾ ਹੈ ਕਿ ਇਹ ਜੋ ਚੈੱਕ ਵੈ ਅ, ਦਿੱਤੇ ਗਏ ਨੇ, ਇਹ ਅ, ਜੋ ਕਿ ਸਿਕਿਉਰਿਟੀ ਪਰਪਸ ਦਿੱਤੇ ਗਏ ਸੀ, ਇਸ ਦੀ ਦੁਰਵਰਤੋਂ ਕੀਤੀ ਗਈ, ਯਾਨੀ ਕਿ ਖੁਦ ਹੀ ਚੈੱਕ ਭਰ ਕੇ ਲਗਾਏ ਗਏ ਨੇ। ਸੋ ਪੂਰਾ ਮਾਮਲਾ ਜੋ ਕਿ ਇਸ ਵਕਤ ਤੁਹਾਡੇ ਨਾਲ ਸਾਂਝਾ ਕੀਤਾ ਹੋਇਆ ਹੈ, ਕਿਉਂਕਿ ਮਾਨਨੀय ਅਦਾਲਤ ਦੇ ਵੱਲੋਂ ਅ, ਜੋ ਕਿ ਦੋਸ਼ੀ ਕਰਾਰ ਕੀਤਾ ਗਿਆ ਵਿਅਕਤੀ ਜੋ ਕਿ ਮਿਲਰਗੰਜ ਗਿੱਲ ਰੋਡ ਦੇ ਇੱਕ ਕੰਪਿਊਟਰ ਕੰਪਨੀ ਦਾ ਮਾਲਕ ਹੈ, ਜਿਸ ਦਾ ਨਾਮ ਅ, ਜੋ ਕਿ ਅ, ਦਿਨੇਸ਼ ਕੁਮਾਰ ਗੁਪਤਾ ਦੱਸਿਆ ਜਾ ਰਿਹਾ ਹੈ, ਜੋ ਕਿ ਦੋ Cheque Bounce ਹੋਣ ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਹੈ ਅਤੇ ਦੋ ਦੋ ਸਾਲ ਦੀ ਜੋ ਕਿ ਉਸ ਨੂੰ ਅ, ਕੈਦ ਦੀ ਸਜ਼ਾ ਵੈ ਸੁਣਾਈ ਗਈ ਹੈ। ਸੋ ਦੱਸਦੀਏ ਕਿ ਸ਼ਿਕਾਇਤਕਰਤਾ ਵੈ ਜੋ ਕਿ ਪੁਨੀਤ ਸਾਹਨੀ ਹੈ, ਜੋ ਲਿਓ ਟ੍ਰੇਡਰਸ ਨਾਮ ਦੀ ਕੰਪਨੀ ਦਾ ਮਾਲਕ ਹੈ, ਉਸਨੇ ਅ, ਕੁਝ ਪੈਸੇ ਉਧਾਰ ਦਿੱਤੇ ਸੀ, ਤਕਰੀਬਨ ਦਸ ਲੱਖ ਰੁਪਇਆ, ਅਤੇ ਉਧਾਰ ਪੈਸੇ ਜਦ ਵਾਪਸ ਨਹੀਂ ਕੀਤੇ ਤਾਂ ਅ, ਚੈੱਕ ਦੇ ਰੂਪ ਦੇ ਵਿੱਚ ਉਸ ਨੂੰ ਦੁਬਾਰਾ ਪੈਸੇ ਦਿੱਤੇ ਜਾਂਦੇ ਨੇ ਅਤੇ ਇਹ ਪੈਸੇ ਹੈ ਜੋ ਕਿ ਬੈਂਕ ਦੇ ਵਿੱਚ ਪੂਰੇ ਨਾ ਹੋਣ ਕਰਕੇ ਤੇ ਬੈਂਕ ਖਾਤਾ ਬੰਦ ਹੋਣ ਕਰਕੇ ਅ, ਜੋ ਕਿ Cheque Bounce ਹੋ ਜਾਂਦੇ ਵੈ ਅਤੇ ਉਸ ਤੋਂ ਬਾਅਦ ਜੋ ਕਿ ਅਦਾਲਤ ਦਾ ਰੁਖ ਹੈ ਕੀਤਾ ਜਾਂਦਾ ਵੈ ਪੁਨੀਤ ਸਾਹਨੀ ਦੇ ਵੱਲੋਂ ਅਤੇ ਅਦਾਲਤ ਦੇ ਵੱਲੋਂ ਪੂਰੀ ਜਾਂਚ ਪੜਤਾਲ ਹੁੰਦੀ ਹੈ, ਦੋਨਾਂ ਹੀ ਪੱਖ ਦੀ ਗੱਲਬਾਤ ਸੁਣੀ ਜਾਂਦੀ ਹੈ ਤੇ ਜੁਡੀਸ਼ੀਅਲ ਮੈਜਿਸਟ੍ਰੇਟ ਸਿਮਰਨਦੀਪ ਸਿੰਘ ਸੋਹੀ ਜੀ ਦੀ ਅਦਾਲਤ ਦੇ ਵੱਲੋਂ ਜੋ ਕਿ ਦੋਸ਼ੀ ਹੈ ਕਰਾਰ ਕੀਤਾ ਜਾਂਦਾ ਵੈ ਅ, ਅ, ਜੋ ਕੰਪਿਊਟਰ ਕੰਪਨੀ ਦਾ ਮਾਲਕ ਜਿਹਦੇ Cheque Bounce ਹੋਏ ਸੀ। ਸੋ ਇਹ ਪੂਰਾ ਵੱਡੀ ਅਪਡੇਟ ਹੈ, ਪੂਰਾ ਮਾਮਲਾ ਵਾ ਜੋ ਕਿ ਤੁਹਾਡੇ ਨਾਲ ਸਾਂਝਾ ਕੀਤਾ ਵਾ ਲੁਧਿਆਣੇ ਤੋਂ।
ਦੇਖੋ, ਚੈੱਕ ਦੇ ਕੇਸ ਦੇ ਵਿੱਚ ਮਿਸਟਰ ਪੁਨੀਤ ਸਾਹਨੀ ਨੇ ਇੱਕ ਅਹ, ਇੱਕ ਦਿਨੇਸ਼ ਕੁਮਾਰ ਗੁਪਤਾ ਹੈ, ਜਿਹਦੇ ਖਿਲਾਫ ਉਹਨਾਂ ਨੇ ਕੇਸ ਲਾਇਆ ਸੀ ਅਦਾਲਤ ਵਿੱਚ, ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨੇ ਪੁਨੀਤ ਸਾਹਨੀ ਤੋਂ ਤਕਰੀਬਨ ਦਸ ਲੱਖ ਰੁਪਏ ਲਿੱਤੇ ਸੀ ਵਿਆਜ ਤੇ, ਤੇ ਕਿਹਾ ਸੀ ਥੋੜੇ ਦਿਨਾਂ 'ਚ ਵਾਪਸ ਕਰ ਦੂੰਗਾ, ਪਰ ਉਹਨੇ ਪੇਮੈਂਟ ਵਾਪਸ ਨਹੀਂ ਕੀਤੀ। There after ਇਹਨਾਂ ਨੇ, ਮਿਸਟਰ ਪੁਨੀਤ ਸਾਹਨੀ ਨੇ ਬੜੀ ਰਿਕੁਐਸਟ ਕੀਤੀ ਕਿ ਮੇਰੀ ਪੇਮੈਂਟ ਦੇ, ਤੇ ਉਹਨੇ ਉਹਦੀ ਰਿਕੁਐਸਟ ਤੇ ਇੱਕ ਉਹਨੂੰ ਚੈੱਕ ਇਸ਼ੂ ਕਰਕੇ ਦਿੱਤਾ। ਦੋ ਚੈੱਕ ਇਸ਼ੂ ਕੀਤੇ, ਤਕਰੀਬਨ ਹੋਣਗੇ ਉੱਨੀ ਉੱਨੀ ਕੁ ਲੱਖ ਰੁਪਏ ਦੇ ਚੈੱਕ ਇਸ਼ੂ ਕਰਕੇ ਦਿੱਤੇ, ਜਿਸ ਵਿੱਚ ਮਿਸਟਰ ਪੁਨੀਤ ਸਾਹਨੀ ਨੇ ਉਹਦੇ ਕਹਿਣ ਤੇ ਅਦਾਲਤ ਉੱਥੇ ਬੈਂਕ ਵਿੱਚ ਦੋਨੋਂ ਚੈੱਕ ਲਾਏ, ਪਰ ਦੋਨੋਂ ਚੈੱਕ ਅਨਫੋਰਚੂਨੇਟਲੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਉਂਸ ਹੋ ਗਏ। There after ਉਹਨੇ ਮੈਨੂੰ ਅਪਰੋਚ ਕੀਤਾ ਮਿਸਟਰ ਪੁਨੀਤ ਸਾਹਨੀ ਨੇ ਕਿ ਮੇਰੀ ਐਵੇਂ ਐਵੇਂ ਮੇਰੇ ਨਾਲ ਫਰਾਡ ਹੋ ਗਿਆ, ਚੀਟਿੰਗ ਹੋ ਗਈ ਹੈ, ਤੇ ਆਪਾਂ ਉਹਨੂੰ ਨੋਟਿਸ ਭੇਜਿਆ ਕਿ ਭਈ ਤੂੰ ਉਹਦੀ ਪੇਮੈਂਟ ਵਾਪਸ ਕਰ ਦੇ, ਪਰ ਇਹ, ਉਹ ਦਿਨੇਸ਼ ਗੁਪਤਾ ਨੇ ਲਾਈਟਲੀ ਲੈ ਲਿਆ ਕਿ ਚਲੋ ਚੈੱਕ ਹੈ, ਮੇਰਾ ਕੀ ਵਿਗਾੜ ਲੂਗੇ ਆਪਾਂ ਜੀ। ਅਦਾਲਤ ਚੋਂ ਫਿਰ ਉਸ ਤੋਂ ਬਾਅਦ ਉਹਨੇ ਪੇਮੈਂਟ ਜਦੋਂ ਨਹੀਂ ਦਿੱਤੀ, thereafter we have to file court in the court ਇੱਕ ਕੇਸ, ਦੋ ਕੇਸ ਲਾਏ, ਚਾਹੇ ਦੋ ਚੈੱਕ ਸੀ, ਦੋਨਾਂ ਦੇ ਕੇਸ ਲਾਏ, ਤੇ ultimately after long battle court ਨੇ ਮਿਸਟਰ ਦਿਨੇਸ਼ ਕੁਮਾਰ ਗੁਪਤਾ ਨੂੰ ਉਹਦੇ ਵਿੱਚ ਦੋਨਾਂ ਕੇਸਾਂ ਦੇ ਵਿੱਚ ਦੋ ਦੋ ਸਾਲ ਸਜ਼ਾ plus cheque amount the penalty as a cheque amount compensation the order ਕੀਤਾ ਕਿ ਤੂੰ ਭਾਈ ਨਾਲੇ ਸਜ਼ਾ ਵੀ ਕੱਟੇਗਾ, ਨਾਲੇ ਜਿਹੜੀ ਪੇਮੈਂਟ ਉਹ ਵੀ ਦੇਣ ਦਾ ਤੂੰ ਹੱਕਦਾਰ ਹੈ।
ਅੱਗੇ ਇਹਦੇ 'ਚ ਕੀ ਪ੍ਰੋਸੀਜਰ ਹੈ ਜੀ?
ਦੇਖੋ, ਇਹਦੇ ਚ ਕੋਰਟ ਨੇ ਫਿਲਹਾਲ ਉਹਨੂੰ ਉਸੇ ਵੇਲੇ ਮੌਕੇ ਤੇ ਹਿਰਾਸਤ ਵਿੱਚ ਲੈ ਲਿਆ ਸੀ, ਤੇ ਪਰ ਉਹਨੇ ਮੌਕੇ ਤੇ ਰਿਕੁਐਸਟ ਕੀਤੀ ਕਿ ਮੈਂ ਇੱਕ ਅਪੀਲ ਲਗਾਣੀ ਹੈ। ਕੋਰਟ ਨੇ ਉਹਨੂੰ ਥਰਟੀ ਡੇਜ਼ ਦਾ ਟਾਈਮ ਦਿੱਤਾ ਹੈ to file appeal before the session court.
ਤੁਸੀਂ ਇਹਦੇ ਤੇ ਅੱਗੇ ਕੀ ਹੁਣ ਕਾਰਵਾਈ ਕਰੋਗੇ?
ਦੇਖੋ ਜੀ, ਇਹਦੇ ਤੇ ਆਪਾਂ ਫਰਦਰ ਆਪਾਂ ਵੀ ਇਹਦੇ ਤੇ ਕੋਰਟ ਨੂੰ ਰਿਕੁਐਸਟ ਕਰਾਂਗੇ ਕਿ ਕਿਉਂਕਿ ਇਹਦੇ ਚੋਂ ਸਾਨੂੰ ਉਹਨਾਂ ਨੇ, ਕੋਰਟ ਨੇ ਇਹਨੂੰ ਪੈਨਲਟੀ ਨਹੀਂ ਲਾਈ, ਸਿਰਫ ਸਾਨੂੰ ਕੰਪਨਸੇਸ਼ਨ ਕੀਤਾ, ਕਿ ਆਪਾਂ ਹੁਣ ਰਿਕੁਐਸਟ ਕਰਾਂਗੇ ਕੋਰਟ ਨੂੰ ਕਿ ਇਹਦੇ ਵਿੱਚ ਇਹਨੂੰ double of the cheque amount ਦੀ ਇੱਕ ਵੀ ਪੈਨਲਟੀ ਲਾਣੀ ਚਾਹੀਦੀ ਹੈ।